ਸਭੇ ਸੰਜੀ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਜਿਹੜਾ ਸਾਰਿਆਂ ਨੂੰ ਆਪਣੇ ਵਿੱਚ ਸਮਾ ਲਵੇ, ਜਿਹੜਾ ਸਾਰਿਆਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਵੇ, ਉਹ ਧਰਮ ਸੀ। ਪਰ ਅਸੀਂ ਜਾਣਿਆ ਨਹੀਂ, ਸਾਡੇ ਹੰਕਾਰ ਨੇ ਉਹਨੂੰ ਵੱਖਰਾ ਵੱਖਰਾ ਕੀਤਾ ਏ, ਕਿਉਂਕਿ ਦੂਜਾ ਚਾਹੀਦਾ ਏ ਨਾ ਨੀਵਾਂ ਕਰਨ ਨੂੰ, ਆਪ ਉੱਚਾ ਹੋਣਾ ਜੂਏ। ਪਰ ਇਹ ਤੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਆਪ ਜੀ ਨੇ ਗੁਰੂ ਦੀ ਗੱਲ ਵੀ ਨਹੀਂ ਚੰਗੀ ਤਰ੍ਹਾਂ ਸੁਣੀ। ਕਥਾਵਾਚਕਾ ਪ੍ਰਚਾਰਕਾਂ ਨੇ ਤੇ ਬੜਾ ਜ਼ੋਰ ਲਾਇਆ ਤੇ ਰੋਣਾ ਵੀ ਇਸੇ ਗੱਲ ਦਾ ਏ। ਆਪ ਜੀ ਦੇ ਕੋਲ ਇਸੇ ਕਰਕੇ ਹੀ ਆਏ ਆ ਕਿ ਆਪਣੇ ਗੁਰੂ ਕੋ ਬੈਠਿਆ ਕਰੋ, ਇਸ ਗੁਰੂ ਦੀ ਗੱਲ ਨੂੰ ਸੁਣਿਆ ਕਰੋ। ਰੋਜ਼ ਕੋਈ ਇੱਕ ਪੰਕਤੀ, ਕੋਈ ਇੱਕ ਸ਼ਬਦ, ਇੱਕ ਅੰਗ ਦਾ ਜਿਹੜਾ ਇਹ ਜਾਪ ਕਰਿਆ ਕਰੋ ਤੇ ਸਿੱਖਿਆ ਕਰੋ। ਨਹੀਂ ਤੇ ਪਤਾ ਹੋਣਾ ਕੀ ਏ, ਬੁੱਧ ਬੜੀ ਮੈਲੀ ਤੇ ਘਟੀਆ ਹੋ ਜਾਣੀ। ਬੁੱਧ ਨੂੰ ਇੰਨੀ ਕਾਲਖ ਲੱਗ ਜਾਣੀ ਏ ਕਿ ਆਪ ਜੀ ਨੂੰ ਸਮਝ ਵੀ ਨਹੀਂ ਆਉਣੀ ਕਿ ਇਹਨੂੰ ਧੋਣਾ ਕਿੱਦਾਂ। ਤੇ ਲੱਗੀ ਵੀ ਏ, ਮਾਫ ਕਰ ਦੇਣਾ, ਲੱਗੀ ਵੀ ਏ, ਸੱਚ ਇਹੋ ਹੀ ਏ। ਫਿਰ ਸਿਮਰਨ ਦੇ ਨਾਲ ਉਹ ਜਿਹੜਾ ਧਿਆਨ ਇੱਕ ਜਗ੍ਹਾ ਤੇ ਆਉਂਦਾ ਏ ਨਾ, ਧਿਆਨ ਇਕਾਗਰ ਹੁੰਦਾ ਏ, ਉਹਦੇ ਪਿੱਛੇ ਆਪ ਜੀ ਦੀ ਸਾਰੀ ਸ਼ਕਤੀ ਵੀ ਇਕਾਗਰ ਹੁੰਦੀ ਏ। ਫਿਰ ਧਿਆਨ ਜਿਹੜਾ ਏ, ਦੂਜੀ ਕਲਾ ਉਹਦੇ ਵਿੱਚ, ਇੱਕ ਤੇ ਧਿਆਨ ਇਕੱਠਾ ਹੁੰਦਾ, ਧਿਆਨ ਇਕਾਗਰ ਹੁੰਦਾ। ਹੁਣ ਦੂਜੀ ਕਲਾ ਪਤਾ ਕੀ ਏ? ਆਪ ਜੀ ਨੂੰ ਆਪਣੀਆਂ ਇੰਦਰੀਆਂ ਤੇ ਕਾਬੂ ਕਰਨਾ ਆ ਜਾਂਦਾ। ਆਪ ਜੀ ਦੀਆਂ ਅੱਖਾਂ ਆਪਣੇ ਆਪ ਨਹੀਂ ਦੇਖ ਪਾਉਣਗੀਆਂ, ਜੋ ਤੁਸੀਂ ਉਹਨਾਂ ਨੂੰ ਹੁਕਮ ਕਰੋਗੇ ਉਹੋ ਹੀ ਦੇਖਣਗੀਆਂ। ਆਪ ਜੀ ਨੂੰ ਜਿਹੜੀ ਨੀਂਦ ਆਉਂਦੀ ਏ, ਨੀਂਦ ਆਉਂਦੀ ਏ ਨਾ, ਝੱਟ ਨੀਂਦ ਆ ਜਾਂਦੀ। ਚਲੋ ਅਸੀਂ ਪੁੱਛ ਲੈਨੇ ਆ ਕਿ ਆਪ ਜੀ ਨੂੰ ਨੀਂਦ ਕਿਵੇਂ ਆਉਂਦੀ ਏ? ਕੀ ਆਪ ਜੀ ਨੂੰ ਪਤਾ? ਰੋਜ਼ ਸੌਂਦੇ ਹੋ, ਕਿਵੇਂ ਆਉਂਦੀ ਏ ਨੀਂਦ? ਕੀ ਹੁੰਦਾ ਏ, ਕੀ ਹੁੰਦਾ ਏ ਕਿ ਚੰਗੇ ਭਲੇ ਜਾਗਦੇ ਜਾਗਦੇ ਇੱਕਦਮ ਅੱਖਾਂ ਬੰਦ ਹੋ ਜਾਂਦੀਆਂ? ਇੱਧਰ ਧਿਆਨ ਦਿਓ, ਇਹ ਵੀ ਆਪ ਜੀ ਦੇ ਨਾਮ ਨਾ ਸਿਮਰਨ ਦੀ ਖੇਡ ਏ ਕਿ ਝੱਟ ਧਿਆਨ ਇੱਧਰ ਕੁਝ ਪੜਦਾ ਹਿੱਲਿਆ ਤੇ ਝੱਟ ਧਿਆਨ, ਤੇ ਇਦਾਂ ਬੰਦਾ ਮਰ ਵੀ ਜਾਂਦਾ ਹੁੰਦਾ। ਅਸੀਂ ਸੁਣਿਆ, ਕਹਿੰਦੇ ਕੋਈ ਘਰ ਬੈਠਾ ਸੀ, ਅਖਬਾਰ ਤੇ ਇੱਕ ਦਿਨ ਆਈ ਸੀ ਸਟੋਰੀ, ਉਹ ਕਿਤੇ ਹਵਾ ਦੇ ਬੁੱਲੇ ਦੇ ਨਾਲ ਪਰਦਾ ਹਿੱਲਿਆ ਕਰਦਾ ਤੇ ਜੀਵ ਜਿਹੜਾ ਉਹਨੂੰ ਤਬਕ ਗਿਆ। ਜਦੋਂ ਉਹਨੇ ਦੇਖਿਆ ਕੋਈ ਵੀ ਨਹੀਂ, ਤੇ ਇੰਨੀ ਦੇਰ ਨੂੰ ਪਿੱਛੇ ਕਿਤੇ ਬਿੱਲੀ ਸੀ ਰਸੋਈ ਦੇ ਵਿੱਚ, ਉਹਨੇ ਭਾਂਡੇ ਥੱਲੇ ਸੁੱਟ ਦਿੱਤੇ ਤੇ ਹੋਇਆ ਪਤਾ ਕੀ, ਉਹ ਹੋਰ ਡਰ ਗਿਆ ਤੇ ਬਸ ਚੜ੍ਹਾਈ ਕਰ ਗਿਆ, ਦਮ ਤੋੜ ਦਿੱਤਾ।
ਕੀ ਫਰਕ ਪੈਂਦਾ ਏ? ਧਿਆਨ ਦੀ ਸਾਧਨਾ ਏ। ਜੇ ਧਿਆਨ ਦੀ ਸਾਧਨਾ ਨਹੀਂ ਏ ਤੇ ਫਿਰ ਪਤਾ ਹੋਣਾ ਕੀ ਏ? ਧਿਆਨ ਨੇ ਆਪਣੇ ਆਪ ਭਟਕਣਾ ਏ, ਕਦੀ ਅੱਖਾਂ ਦੇ ਜ਼ਰੀਏ, ਕਦੀ ਕੰਨਾਂ ਦੇ ਜ਼ਰੀਏ, ਤੇ ਕਦੀ ਤੇ ਫਿਰ ਵਾਸ਼ਨਾ ਹੀ ਵਾਸ਼ਨਾ, ਫਿਰ ਮੈਲ ਹੀ ਮੈਲ, ਹੋਰ ਕੱਖ ਵੀ ਨਹੀਂ। ਹੁਣ ਕੰਨ ਪਰਮਾਤਮਾ ਨੇ ਆਪ ਜੀ ਨੂੰ ਦੋ ਦਿੱਤੇ ਨੇ, ਦੋ ਹੀ ਦਿੱਤੇ ਨੇ ਨਾ, ਇਹ ਖੁੱਲੇ ਵੀ ਨੇ, ਰੱਬ ਵੱਲੋਂ ਹੀ ਖੁੱਲੇ ਨੇ। ਪਰ ਹੁਣ ਇੱਕ ਗੱਲ ਸੋਚ ਕੇ ਦੱਸੋ ਕਿ ਆਪ ਜੀ ਦੇ ਕੰਨ ਕਿੰਨੇ ਨੇ? ਪਰਮਾਤਮਾ ਨੇ ਦੋ ਦਿੱਤੇ ਨੇ, ਪਰ ਆਪ ਜੀ ਦੇ ਕੋਲ ਕਿੰਨੇ ਨੇ? ਇੱਕ ਘਰ ਜਿਹੜਾ ਕੰਨ ਜਿਹੜਾ ਗਵਾਂਢੀਆਂ ਦੇ ਘਰ ਰੱਖਿਆ ਹੋਣਾ ਕਿ ਉਹ ਮੇਰੇ ਬਾਰੇ ਕੀ ਕਹਿੰਦਾ, ਇੱਕ ਸ਼ਰੀਕੇ ਵੱਲ ਰੱਖਿਆ ਹੋਣਾ, ਇੱਕ ਕਿਤੇ ਦੂਰ ਜਿਹੜੇ ਰਿਸ਼ਤੇਦਾਰਾਂ ਨਾਲ ਲੱਗਦੀ ਉਹਨਾਂ ਨਾਲ ਰੱਖਿਆ ਹੋਣਾ। ਸਾਰਿਆਂ ਥਾਵਾਂ ਤੇ ਇੱਕ ਇੱਕ ਕੰਨ ਰੱਖ ਕੇ ਬੈਠੇ ਹੋ। ਤੇ ਫਿਰ ਕਿਹੜਾ ਧਿਆਨ ਏ, ਕਿਹੜਾ ਰੰਗ ਏ ਜਿਹਦੇ ਨਾਲ ਆਪਣੇ ਪਿਆਰੇ ਨੂੰ ਆਵਾਜ਼ ਮਾਰੋਗੇ? ਕੀ ਉਹ ਮਿਲੇਗਾ? ਕਦੀ ਨਹੀਂ ਮਿਲਣ ਲੱਗਾ। ਸਿਮਰਨ ਦੇ ਨਾਲ ਹੁੰਦਾ ਕੀ ਏ? ਧਿਆਨ ਇਕਾਗਰ ਹੋ ਜਾਂਦਾ, ਤੇ ਜਦੋਂ ਸ਼ਕਤੀ ਇਕਾਗਰ ਹੁੰਦੀ ਏ ਤੇ ਫਿਰ ਉਹਨੂੰ ਤੁਸੀਂ ਦਿਸ਼ਾ ਦੇ ਸਕਦੇ ਹੋ। ਆਏ ਆਪ ਜੀ ਨੂੰ ਚਿੰਤਾ ਹੁੰਦੀ ਏ, ਗੋਲੀਆਂ ਖਾਂਦੇ ਹੋ, ਨੀਂਦ ਨਹੀਂ ਆਉਂਦੀ, ਨੀਂਦ ਦੀਆਂ ਗੋਲੀਆਂ ਖਾਂਦੇ ਹੋ। ਜੇ ਕਿਤੇ ਸਿਮਰਨ ਕਰ ਲਿਆ ਕਰੋ ਨਾ ਰੋਜ਼ ਘੰਟਾ ਦੋ ਘੰਟੇ, ਵੈਸੇ ਤੇ ਸਤਿਗੁਰੂ ਦਾ ਹੁਕਮ ਏ ਮਾਫੀ ਦੇਣੀ ਕਿ ਚੱਤੇ ਪੈਰ ਕਰਿਆ ਕਰੋ, ਪਰ ਆਪ ਜੀ ਦੇ ਹਾਲਾਤ ਵੇਖ ਕੇ ਕਹਿਣ ਡਏ ਆ ਕਿ ਦੋ ਘੰਟਿਆਂ ਤੋਂ ਸ਼ੁਰੂ ਤੇ ਕਰੋ, ਘੰਟੇ ਤੋਂ ਸ਼ੁਰੂ ਤੇ ਕਰੋ। ਉਹਦੇ ਨਾਲ ਆਪ ਜੀ ਨੂੰ ਇਹ ਨੀਂਦ ਦੀਆਂ ਗੋਲੀਆਂ ਨਹੀਂ ਖਾਣੀਆਂ ਪੈਣਗੀਆਂ, ਸਟ੍ਰੈਸ ਤੇ ਡਿਪਰੈਸ਼ਨ ਦੀਆਂ ਗੋਲੀਆਂ ਨਹੀਂ ਖਾਣੀਆਂ ਪੈਣਗੀਆਂ, ਕਿਉਂਕਿ ਚਿੰਤਾ, ਇਹ ਸਟ੍ਰੈਸ, ਇਹ ਬਿਮਾਰੀਆਂ ਆਉਣੀਆਂ ਹੀ ਨਹੀਂ। ਤੇ ਤੁਸੀਂ ਸੋਚੋ ਕਿ ਇੱਥੋਂ ਤੱਕ ਪਹੁੰਚ ਜਾਣਾ ਕਿ ਦੂਜੇ ਦਾ ਰੋਗ ਵੀ ਠੀਕ ਕਰ ਦੇਣਾ, ਦੂਜੇ ਦੀ ਬਿਮਾਰੀ ਵੀ ਠੀਕ ਕਰ ਦੇਣੀ, ਕਿੰਨੀ ਸ਼ਕਤੀ ਇਕਾਗਰ ਹੁੰਦੀ ਹੋਏਗੀ। ਚਾਈਨਾ ਦੇ ਵਿੱਚ ਅੱਜ ਇੱਕ ਹਸਪੀਟਲ ਏ, ਉਹ ਇਸ ਕਲਾ ਨੂੰ ਚੀ ਐਨਰਜੀ ਕਹਿੰਦੇ ਨੇ। ਉਹ ਇਸ ਕਲਾ ਨੂੰ ਚੀ ਐਨਰਜੀ ਕਹਿੰਦੇ। ਚੀ ਐਨਰਜੀ ਦੇ ਨਾਲ ਹੀ ਉਹ ਰੋਗੀਆਂ ਨੂੰ ਠੀਕ, ਕੈਂਸਰ ਤੱਕ ਠੀਕ ਕਰਦੇ। ਅੱਜ ਤੇ ਆਪ ਜੀ ਕੋਈ ਇੰਟਰਨੈਟ ਦਾ ਜ਼ਰੀਆ ਏ, ਜੋ ਮਰਜ਼ੀ ਦੇਖ ਲੈਣਾ। ਅਸੀਂ ਕਿਹੜੀ ਕੋਲੋਂ ਕੋਈ ਕਹਾਣੀ ਬਣਾ ਕੇ ਦੱਸਣ ਡਏ ਆਪ ਜੀ ਨੂੰ। ਜਿਉਂ-ਜਿਉਂ ਅਸੀਂ ਭਟਕਦੇ ਆਂ, ਤਿਉਂ-ਤਿਉਂ ਸਾਡੀ ਸ਼ਕਤੀ ਜਿਹੜੀ ਏ ਉਹ ਵਿਅਰਥ ਜਾਣ ਡਈ ਏ। ਇਹ ਜਨਮ ਅਕਾਰਥ ਕੀਨ, ਇਹ ਵਿਅਰਥ ਜਾਣ ਡਿਆ ਏ।
ਜਿਉਂ-ਜਿਉਂ ਤੁਸੀਂ ਆਪਣੇ ਗੁਰੂ ਦੇ ਹੁਕਮ ਦੇ ਵਿੱਚ ਚੱਲ ਕੇ ਗੁਰੂ ਵੱਲ ਨੂੰ ਚੱਲੋਗੇ ਨਾ, ਆ ਫਜ਼ੂਲ ਜੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਛੱਡ ਕੇ, ਤੇ ਉਹਦੇ ਨਾਲ ਹੋਣਾ ਪਤਾ ਕੀ ਏ? ਆਪ ਜੀ ਦੀ ਯਾਤਰਾ ਅੱਗੇ ਦੀ ਹੋਣੀ ਏ। ਫਿਰ ਆ ਨਿੱਕੇ ਨਿੱਕੇ ਰੋਗ ਤੇ ਆ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪ ਜੀ ਰੋਣ ਨਹੀਂ ਲੱਗੇ। ਦੂਜੀ ਚੀਜ਼ ਬਿਆਨ ਕਰੀਏ, ਹੁਣ ਤੇ ਨਿੱਕੀ ਜੀ ਗੱਲ ਤੇ ਆਪ ਜੀ ਦੇ ਅੰਦਰ ਕ੍ਰੋਧ, ਨਫ਼ਰਤ ਕਈ ਕੁਝ ਬਣ ਜਾਂਦਾ, ਬਹੁਤ ਕੁਝ। ਤੇ ਨਫ਼ਰਤ ਜਿਹੜੀ ਹੈ ਨਾ, ਹੰਕਾਰ ਤੋਂ ਨਫ਼ਰਤ ਪੈਦਾ ਹੁੰਦੀ, ਹੰਕਾਰ ਅੰਦਰ ਹੋਵੇ, ਹੰਕਾਰ ਅੰਦਰ ਮੰਗਤਾ ਏ, ਸਭ ਤੋਂ ਵੱਡਾ ਮੰਗਤਾ ਹੰਕਾਰ ਏ। ਜੇ ਹੰਕਾਰ ਜੀਵ ਦੇ ਅੰਦਰ ਏ ਤੇ ਫਿਰ ਉਹ ਮੰਗੇਗਾ, ਕਦੀ ਰੂਪ ਮੰਗੇਗਾ, ਕਦੀ ਧਨ ਦੌਲਤ ਲੋਭ ਮੰਗੇਗਾ, ਕਦੀ ਸ਼ੋਭਾ ਮੰਗੇਗਾ, ਸਤਕਾਰ ਮੰਗੇਗਾ, ਸੇਵਾ ਮੰਗੇਗਾ। ਉਹ ਮੰਗਤਾ ਹੀ ਏ, ਉਹ ਮੰਗਣ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਤੇ ਫਿਰ ਉਹਦੇ 'ਚ ਹੁੰਦਾ ਪਤਾ ਕੀ, ਜਿੱਥੇ ਜਿੱਥੇ ਆਪ ਜੀ ਦੀਆਂ ਮੰਗਾਂ ਪੂਰੀਆਂ ਕੋਈ ਕਰ ਦੇਵੇ, ਭਾਵੇਂ ਉਹ ਆਪ ਜੀ ਨੂੰ ਲੁੱਟਣ ਵਾਸਤੇ ਹੀ ਕਰੇ, ਆਪ ਜੀ ਦੀ ਚਾਪਲੂਸੀ ਕਰੇ, ਆਪ ਜੀ ਨੂੰ ਚੰਗਾ ਕਵੇ, ਆਪ ਜੀ ਦੀ ਖੁਸ਼ਾਮਦ ਕਰੇ, ਤੇ ਫਿਰ ਆਪ ਜੀ ਖੁਸ਼ ਰਹੀ ਖੁਸ਼ ਰਹਿੰਦੇ ਹੋ। ਪਰ ਉਹਦੇ ਪਿੱਛੇ ਉਹਦਾ ਮਕਸਦ ਕੀ ਹੈ? ਜਦੋਂ ਉਹ ਉਹ ਪੂਰਾ ਕਰ ਲਵੇ ਫਿਰ ਤੁਸੀਂ ਰੋਂਦੇ ਹੋ। ਹੁਣ ਜਦੋਂ ਆਪ ਜੀ ਦੀ ਮੰਗ ਜਿਹੜਾ ਜੀਵ ਨਹੀਂ ਪੂਰੀ ਕਰੇਗਾ, ਭਾਵੇਂ ਉਹ ਮਾਂ ਹੋਵੇ, ਪਿਤਾ ਹੋਵੇ, ਪਤਨੀ ਹੋਵੇ, ਭੈਣ ਹੋਵੇ, ਭਰਾ ਹੋਵੇ, ਇੱਥੋਂ ਤੱਕ ਕਿ ਗੁਰੂ ਵੀ ਹੋਵੇ, ਫਿਰ ਤੁਸੀਂ ਉਹਦੇ ਨਾਲ ਸਦਾ ਲਈ ਨਫ਼ਰਤ ਕਰ ਲੈਂਦੇ, ਘਿਰਣਾ ਪੈਦਾ ਹੋ ਜਾਂਦੀ। ਹੁਣ ਇਹ ਰੋਗ ਆਪ ਜੀ ਦਾ ਏ, ਬਿਮਾਰੀ ਆਪ ਜੀ ਦੀ ਏ, ਦੋਸ਼ ਦੂਜੇ ਨੂੰ ਦਿੰਦੇ ਹੋ, ਇਲਜ਼ਾਮ ਦੂਜੇ ਤੇ ਕਿ ਦੂਜੇ ਨੇ ਮੇਰੇ ਨਾਲ ਇਦਾਂ ਕੀਤਾ। ਹੁਣ ਇਸ ਸੰਸਾਰ ਤੇ ਸਤਿਗੁਰੂ ਦੇ ਜੇ ਕਹਿਣਾ ਮੰਨੀਏ ਨਾ, ਤੇ ਕੋਈ ਇੱਕ ਦੂਜੇ ਨੂੰ ਦੁਖੀ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਕਿਸੇ ਕੋ ਸ਼ਕਤੀ ਨਹੀਂ ਹੈਗੀ ਕਿ ਕੋਈ ਦੂਜੇ ਨੂੰ ਦੁਖੀ ਕਰ ਦੇਵੇ। ਸਤਿਗੁਰੂ ਦੇ ਬੋਲ ਸਾਡੇ ਨਾਲ ਪੜੋਗੇ ਕਿ ਦੱਦਾ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੈ, ਫੇਰ ਪੜੋ, ਜੋ ਮੈਂ ਕੀਆ ਦੋਸ਼ ਨਾ ਦੀਜੈ, ਕਿ ਕਿਸੇ ਨੂੰ ਦੋਸ਼ ਦੇਣ ਦੀ ਜ਼ਰੂਰਤ ਨਹੀਂ। ਜੋ ਮੈਂ ਕੀਤਾ ਏ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਤੇ ਫਿਰ ਸਤਿਗੁਰੂ ਕਹਿੰਦੇ ਨੇ ਪੂਰਾ ਨਿਆਂ ਕਰੇ ਕਰਤਾਰ, ਨਿਆਂ ਕਰਦਾ ਏ।
ਦੂਜੀ ਗੱਲ, ਜੇ ਹਉਮੈ ਹੈ ਤੇ ਮੰਗਤਾ ਏ, ਅੰਦਰ ਮੰਗ ਏ। ਇਸ ਕਰਕੇ ਆਪ ਜੀ ਦੇ ਜਿੰਨੇ ਵੱਡੀਆਂ ਪਦਵੀਆਂ ਵਾਲੇ, ਲਾਲ ਬੱਤੀਆਂ ਵਾਲੇ, ਇਹ ਵੱਡੇ ਮੰਗਤੇ ਹੋਣਗੇ, ਛੋਟੇ ਮੰਗਤੇ ਨਹੀਂ ਹੈ। ਸਭ ਮੰਗਤੇ ਨੇ, ਕਿਤੇ ਦੋ ਚਾਰ ਗੁਰੂ ਦੇ ਸਿੱਖਾਂ ਨੂੰ ਛੱਡ ਕੇ, ਦੋ ਚਾਰ ਸਾਧੂਆਂ ਨੂੰ ਛੱਡ ਕੇ, ਬਾਕੀ ਸਭ ਮੰਗਤੇ ਨੇ, ਕੋਈ ਛੋਟਾ ਕੋਈ ਵੱਡਾ। ਮਾਫ ਕਰਨਾ, ਸੱਚ ਇਹੋ ਹੀ ਏ। ਪਤਨੀ ਨਾਲ ਕਿਸ ਗੱਲ ਦੀ ਝਗੜਾ ਏ? ਮੰਗਾਂ ਨੇ। ਹਾਲਾਂਕਿ ਮੰਗਾਂ ਆਪ ਜੀ ਦੀ ਪਤਨੀ ਨੇ, ਮੰਗਾਂ ਆਪ ਜੀ ਦਾ ਪਤੀ ਏ। ਜੇ ਮੰਗਾਂ ਨਾ ਪੂਰੀਆਂ ਹੋਣ, ਹੈਰਾਨ ਕਰ ਦੇਣ ਵਾਲੀ ਗੱਲ ਏ। ਆਪ ਜੀ ਦੀਆਂ ਮੰਗਾਂ ਤੇ ਵਿਆਹ ਤੋਂ ਪਹਿਲਾਂ ਵੀ ਸ਼ੁਰੂ ਹੋ ਜਾਂਦੀਆਂ ਕਿ ਆ ਆ ਸਾਡੀਆਂ ਮੰਗਾਂ ਨੇ। ਸਾਨੂੰ ਇੱਕ ਵਾਰ ਬਜ਼ੁਰਗ ਜਿਹੜੇ ਸੀ ਨਾ, ਉਹ ਘਰ ਲੈ ਗਏ। ਅਸੀਂ ਪੁੱਛਿਆ ਕੀ ਹੋਇਆ? ਕਹਿੰਦੇ ਵਿਆਹ ਤੋਂ ਬਾਅਦ ਮੁੰਡਾ ਆਖੇ ਨਹੀਂ ਲੱਗਦਾ, ਇਹ ਪਤਨੀ ਦਾ ਹੀ ਹੋ ਕੇ ਰਹਿ ਗਿਆ, ਬਸ ਉਹਦੇ ਆਖੇ ਲੱਗਦਾ। ਅਸੀਂ ਜਦੋਂ ਘਰ ਗਏ ਤੇ ਉੱਥੇ ਦੋ ਫਰਿੱਜਾਂ ਪਈਆਂ, ਅਲਮਾਰੀਆਂ ਰੱਖਣ ਨੂੰ ਥਾਂ ਨਾ, ਕਿਉਂਕਿ ਪਹਿਲਾਂ ਵੀ ਸੀ। ਤੇ ਅਸੀਂ ਪੈਂਦਿਆਂ ਹੀ ਪੁੱਛਿਆ ਦੇਖ ਕੇ ਕਿ ਮੁੰਡਾ ਵੇਚਿਆ ਕਿੰਨੇ ਦਾ। ਹੁਣ ਜਦੋਂ ਵੇਚ ਹੀ ਦਿੱਤਾ ਏ, ਜਦੋਂ ਵੇਚ ਹੀ ਦਿੱਤਾ ਏ, ਫੋਨ ਬੰਦ ਕਰਕੇ ਆਇਆ ਕਰੋ। ਜਦੋਂ ਵੇਚ ਹੀ ਦਿੱਤਾ ਏ ਤੇ ਫਿਰ ਆਪ ਜੀ ਦਾ ਹੱਕ ਕੀ? ਹੁਣ ਲੋਭ ਵਾਸੇ ਸਭ ਸੌਦੇਬਾਜ਼ੀ ਏ। ਇਹ ਪਤਾ ਕਿਉਂ ਕਹਿ ਰਹੇ ਆ? ਕਿਉਂਕਿ ਆਪ ਜੀ ਨੇ ਆ ਜਿਹੜੀਆਂ ਰਸਮਾਂ ਚਲਾਈਆਂ ਨੇ ਨਾ, ਦਾਜ ਦੀਆਂ, ਜਨੇਪਿਆਂ ਦੀਆਂ, ਤੇ ਕੋਈ ਮਰ ਜਾਵੇ ਤਾਂ ਵਿਚਾਰੇ ਉਹ ਕੁੜੀ ਵਾਲੇ ਲੈ ਕੇ ਆਉਣ, ਉਹ ਬਹੁਤ ਬੁਰੀਆਂ ਨੇ। ਕੁੱਖ 'ਚ ਕੁੜੀਆਂ ਨੂੰ ਕਿਉਂ ਮਾਰਿਆ ਜਾਂਦਾ? ਕਿ ਧੀਆਂ ਬੋਝ ਨੇ? ਕੋਈ ਬੋਝ ਨਹੀਂ ਨੇ। ਕਿਉਂ ਮਾਰ ਦਿੰਦੇ ਹੋ? ਕਿਉਂਕਿ ਰੀਤਾਂ ਨਹੀਂ ਪੂਰੀਆਂ ਹੁੰਦੀਆਂ। ਦਾਜ ਜਿਹੜਾ ਏ ਉਹ ਲੈਂਦੇ ਹੋ, ਕਿਉਂ ਅੱਗ ਪਾ ਕੇ ਲੋਕੀ ਸਾੜ ਦਿੰਦੇ? ਦਾਜ ਨਹੀਂ ਮਿਲਿਆ। ਹੁਣ ਇੱਕ ਚੀਜ਼ ਆਪ ਜੀ ਨੂੰ ਬਿਆਨ ਕਰੀਏ, ਕੁਦਰਤ ਏ, ਤੇ ਕੁਦਰਤ ਆਪ ਜੀ ਦਾ ਹਰ ਹਿਸਾਬ ਰੱਖਦੀ ਏ। ਜੇ ਤੁਸੀਂ ਦਾਜ ਲੈਂਦੇ ਹੋ, ਜਨੇਪੇ ਲੈਂਦੇ ਹੋ, ਇਹ ਦਿੰਦੇ ਹੋ ਜਾਂ ਲੈਂਦੇ ਹੋ, ਤੇ ਫਿਰ ਜਿੱਥੇ ਕਿਤੇ ਵੀ ਕਿਸੇ ਧੀ ਨੂੰ ਮਾਰਿਆ ਜਾਏਗਾ, ਇਹ ਕੁਦਰਤ ਆਪ ਜੀ ਦੇ ਹਿੱਸੇ 'ਚ ਵੀ ਜਿਹੜਾ ਏ ਉਹ ਗੁਨਾਹ ਲਿਖੇਗੀ, ਇਹ ਆਪ ਜੀ ਦਾ ਲੇਖਾ ਬਣੇਗਾ। ਕਿਉਂ? ਕਿਉਂਕਿ ਤੁਸੀਂ ਸਪੋਰਟ ਕੀਤੀ ਏ, ਤੁਸੀਂ ਕਿਸੇ ਚੀਜ਼ ਦੇ ਹੱਕ 'ਚ ਖਲੋਤੇ ਹੋ ਕਿ ਇਹ ਹੋਣਾ ਚਾਹੀਦਾ ਆਪ ਕਰਕੇ। ਤੇ ਫਿਰ ਉਸ ਕਰਮ ਦੀ ਸਜ਼ਾ ਜਿਹੜੀ ਏ ਉਹ ਕਿਹਨੂੰ ਮਿਲੇਗੀ? ਫਿਰ ਤੁਸੀਂ ਰੋਣਾ ਏ।
ਚਲੋ ਜ਼ਿਆਦਾ ਸਮਾਜ ਵਾਲੇ ਪਾਸੇ ਨੂੰ ਇਹ ਤੇ ਇੱਧਰ ਨੂੰ ਚੱਲ ਪਏ ਤੇ ਪਤਾ ਨਹੀਂ ਕਿੰਨਾ ਕੁ ਕੂੜਾ ਏ, ਕਿੰਨਾ ਕੁ ਚੁੱਕਾਂਗੇ। ਸਾਹਿਬ ਵੱਲ ਨੂੰ ਚੱਲੀਏ। ਉਹ ਜਿਹੜਾ ਸਿਮਰਨ ਏ, ਜਿਹੜੇ ਸਤਿਗੁਰੂ ਕਹਿੰਦੇ ਨਾਮ ਆਵਾਜ਼ ਮਾਰਨੀ, ਫਿਰ ਉਹਦੇ ਜਿਹੜੇ ਨੇ ਉਹਨੂੰ ਧਿਆਨ ਨੂੰ ਟਿਕਾਉਣ ਦੇ, ਮਨ ਟਿਕ ਜਾਵੇ, ਉਹਦੇ ਤਿੰਨ ਰੰਗ ਨੇ। ਵੈਸੇ ਤੇ ਕਈ ਨੇ। ਧਿਆਨ ਨੂੰ ਟਿਕਾਉਣ ਦੇ, ਧਿਆਨ ਸਾਧਨਾ ਦੇ ਇੱਕ ਸੌ ਅੱਠ ਤਰੀਕੇ ਪੁਰਾਤਨ ਸੀ, ਪੁਰਾਤਨ ਇੱਕ ਸੌ ਅੱਠ ਤਰੀਕੇ ਨੇ। ਆਪ ਜੀ ਦੇ ਜਿਹੜੇ ਮਹਾਂਪੁਰਸ਼ਾਂ ਨੇ ਨਾਂ ਨਾ ਲਾਇਆ ਹੁੰਦਾ ਨਾ ਇੱਕ ਸੌ ਅੱਠ ਸੰਤ ਜੀ ਫਲਾਣੇ ਮਹਾਰਾਜ, ਉਹ ਇੱਕ ਸੌ ਅੱਠ ਧਿਆਨ ਟਿਕਾਉਣ ਦੇ ਤਰੀਕੇ ਸੀ। ਜਿਨੇ ਉਹਨਾਂ ਸਾਰਿਆਂ ਨੂੰ ਜਾਣ ਲਿਆ ਹੋਵੇ ਉਹਨੂੰ ਇੱਕ ਸੌ ਅੱਠ, ਜਿਨੇ ਉਹ ਸਾਧਨਾ ਦੇ ਵਿੱਚ ਲੈ ਆਂਦੇ ਹੋਣ ਉਹਨੂੰ ਕਹੇ ਜਾਂਦਾ ਸੀ ਇੱਕ ਸੌ ਅੱਠ। ਤੇ ਅੱਜ ਤੇ ਉਹ ਇੱਕ ਸੌ ਅੱਠ ਵੀ ਨਹੀਂ ਨੇ। ਵੈਸੇ ਤੇ ਇਹਨਾਂ ਮਹਾਂਪੁਰਸ਼ਾਂ ਨੂੰ ਜਾ ਕੇ ਪੁੱਛੋ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਇੱਕ ਸੌ ਅੱਠ ਕਿਉਂ। ਉਹਨਾਂ ਨੇ ਆਪਣੀਆਂ ਹੀ ਕੋਈ ਕਹਾਣੀਆਂ ਬਣਾਈਆਂ ਹੋਣੀਆਂ, ਨਹੀਂ ਤੇ ਪੁੱਛ ਕੇ ਦੇਖ ਲੈਣਾ। ਅੱਜ ਤੇ ਉਹ ਇੱਕ ਸੌ ਅੱਠ ਵੀ ਨਹੀਂ ਨੇ, ਕਿਉਂਕਿ ਇਹ ਬਹੁਤ ਪੁਰਾਤਨ ਸਮੇਂ ਦੇ ਇੱਕ ਸੌ ਅੱਠ ਨੇ। ਉਸ ਤੋਂ ਸਮੇਂ ਤੋਂ ਬਾਅਦ ਬੜੇ ਸਾਧੂ ਹੋਏ ਜਿਨ੍ਹਾਂ ਨੇ ਨਵੀਆਂ ਖੋਜਾਂ ਕਰ ਲਈਆਂ। ਆਪ ਜੀ ਵੀ ਜਿੱਦਣ ਸਾਧਨਾ 'ਚ ਉਤਰੋਗੇ ਨਾ, ਆਪ ਜੀ ਵੀ ਕਈ ਨਵੀਂ ਖੋਜ ਕਰਕੇ ਲੈ ਆ ਸਕਦੇ ਹੋ। ਫਿਰ ਉਹ ਗਿਣਤੀ 'ਚ ਵਾਧਾ ਹੋਏਗਾ, ਉਨੀ ਨਹੀਂ ਰਹੇਗੀ। ਆਪ ਜੀ ਵੀ ਸਾਧਨਾ 'ਚੋਂ ਉਤਰ ਕੇ ਉਹ ਲਿਆ ਸਕਦੇ ਹੋ, ਪਰ ਉਤਰਨਾ ਤਾਂ ਹੋਏਗਾ ਜੇ ਆਪ ਜੀ ਆਪਣਾ ਧਿਆਨ ਸੰਸਾਰ ਵੱਲੋਂ ਸੰਕੋਚੋਗੇ। ਉਹ ਬਾਬੇ ਬੁੱਲੇ ਸ਼ਾਹ ਨੇ ਕਿਹਾ ਸੀ ਨਾ ਕਿ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਆਪਣਾ ਧਿਆਨ ਆ ਫਜ਼ੂਲ ਦੇ ਕੰਮਾਂ ਤੋਂ ਚੁੱਕ ਕੇ ਪਰਮਾਤਮਾ ਤੇ ਲਾ ਦੇਣਾ। ਗੁਰੂ ਪਿਤਾ ਨੇ ਵੀ ਇਹੋ ਹੀ ਕਿਹਾ। ਪਤਾ ਕਿਵੇਂ? ਉਹ ਕਹਿੰਦੇ ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬੰਦੋ ਸੁੰਦਰ ਪਾਵੋ। ਕਿ ਹੈ ਤੇ ਉਹ ਹਜੂਰ ਏ, ਅੰਗ ਸੰਗ ਏ, ਕਿੱਦਾਂ ਮਿਲਣਾ ਏ? ਕਹਿੰਦੇ ਦੁੰਦਰਾਂ ਨੂੰ ਬੰਨ ਲਵੋ, ਜਿਹੜੇ ਅੰਦਰ ਦੁੰਦਰ ਨੇ ਉਹਨਾਂ ਨੂੰ ਬੰਨ ਲਵੋ ਤੇ ਸੁੰਦਰ ਪਾਵੋ। ਬਿਖੇ ਬਾਚ ਹਰ ਰਾਚ, ਆਪਣੇ ਵਿਸ਼ੇ ਵਿਕਾਰਾਂ ਤੋਂ ਬਚ ਜਾ, ਆਪਣੀ ਬੁਰਿਆਈ ਤੋਂ ਬਚ ਜਾ ਤੇ ਹਰੀ ਨਾਲ ਇੱਕ ਮਿੱਕ ਹੋ ਜਾ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਗੁਰੂ ਪਿਤਾ ਦੇ ਸਿੱਖ ਹੋਏ ਨੇ ਕਾਲੂ। ਇੱਕ ਤੇ ਪਿਤਾ ਸੀ ਨਾ ਮਹਿਤਾ ਕਲਿਆਣ ਦਾਸ, ਇਹ ਕਾਲੂ ਭਗਤ ਹੋਏ ਨੇ, ਸਤਿਗੁਰੂ ਦੇ ਸੇਵਕ ਹੋਏ ਨੇ। ਉਹਨਾਂ ਨੇ ਇੱਕ ਵਾਰ ਪੁੱਛਿਆ ਸੀ ਕਿ ਬਾਬਾ ਗੁਰਸਿੱਖ ਕਿਵੇਂ ਬਣੀਦਾ, ਗੁਰੂ ਦਾ ਕਿਵੇਂ ਹੋਈਦਾ, ਗੁਰੂ ਮੇਰੇ ਨਾਲ ਪ੍ਰੇਮ ਕਿਵੇਂ ਕਰੇ, ਕਿਵੇਂ ਮੈਂ ਗੁਰੂ ਦਾ ਹੋਵਾਂ, ਕਿਵੇਂ ਗੁਰੂ ਮੇਰਾ ਹੋਵੇ। ਤੇ ਪਤਾ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਸਨਮੁਖ ਹੋਣਾ ਪੈਂਦਾ, ਗੁਰਮੁਖ ਬਣਨ ਲਈ ਸਨਮੁਖ ਹੋਣਾ ਪੈਂਦਾ ਏ।
ਹੁਣ ਮਨਮੁਖ ਬੜੀ ਅਚਰਜ ਚੀਜ਼ ਏ ਤੇ ਖਤਰਨਾਕ ਏ, ਮਨ ਦੇ ਪਿੱਛੇ ਲੱਗਣ ਵਾਲਾ। ਮਨ ਨੇ ਕਿਹਾ ਚਾਰ ਰੋਟੀਆਂ ਖਾਣੀਆਂ ਨੇ, ਚਾਰ ਖਾਣੀਆਂ। ਮਨ ਨੇ ਕਿਹਾ ਨੀਂਦ ਨਹੀਂ ਪੂਰੀ ਹੋਈ ਤੇ ਬਸ ਉਸੇ ਵੇਲੇ ਸੌਂ ਜਾਏਗਾ। ਹੁਣ ਆਪ ਜੀ ਨੂੰ ਇੱਕ ਘਟਨਾ ਦੱਸਦੇ ਹਾਂ। ਆਪ ਜੀ ਸਾਰਿਆਂ ਨੇ ਮਨ ਦੇ ਪਿੱਛੇ ਲੱਗ ਕੇ ਆਪਣੀ ਨੀਂਦ ਸੈੱਟ ਕੀਤੀ ਏ। ਕੋਈ ਕਹਿੰਦਾ ਛੇ ਘੰਟੇ, ਕੋਈ ਕਹਿੰਦਾ ਸੱਤ, ਕੋਈ ਕਹਿੰਦਾ ਅੱਠ, ਕੋਈ ਕਹਿੰਦਾ ਦਸ, ਕੋਈ ਕਹਿੰਦਾ ਚਾਰ। ਅਸਲ 'ਚ ਆਪ ਜੀ ਨੂੰ ਪਤਾ ਏ ਨੀਂਦ ਕਿੰਨੀ ਏ? ਕੋਈ ਵੀ ਨਹੀਂ ਦੱਸ ਸਕਦਾ। ਕੁਝ ਸਾਧੂ ਇਦਾਂ ਦੇ ਹੋਏ ਨੇ ਜਿਹੜੇ ਸਿਰਫ ਅਠਾਰਾਂ ਮਿੰਟ ਸੌਂਦੇ ਨੇ, ਸਿਰਫ ਅਠਾਰਾਂ ਮਿੰਟ। ਕੁਝ ਸਾਧੂ ਇਦਾਂ ਦੇ ਨੇ ਸਿਰਫ ਚੌਂਕੜੀ 'ਚ ਹੀ ਦੋ ਕੁ ਝਪਕੀਆਂ ਲੈ ਲੈਣੀਆਂ ਤੇ ਬਸ ਚੜ੍ਹਦੀ ਕਲਾ, ਕਦੀ ਨਹੀਂ ਸੌਂਦੇ। ਅੱਜ ਵੀ ਮੌਜੂਦ ਨੇ। ਆਪ ਜੀ ਹਜੂਰ ਸਾਹਿਬ ਚਲੇ ਜਾਓ, ਉੱਥੇ ਆਪ ਜੀ ਨੂੰ ਇਹੋ ਜਿਹੇ ਸਾਧੂ ਮਿਲ ਜਾਣਗੇ ਜਿਹੜੇ ਕਦੀ ਨਹੀਂ ਸੌਂਦੇ ਹੋਣਗੇ। ਫਿਰ ਹੁੰਦਾ ਕੀ ਏ ਅਸਲ 'ਚ? ਤੁਸੀਂ ਜੋ ਮਨ ਮਤ ਬਣਾ ਲਈ ਏ ਨਾ, ਹੁਣ ਅਗਲੇ ਦਿਨ ਜੇ ਕਿਤੇ ਓਨੇ ਘੰਟੇ ਨਾ ਸੌਵੋ ਤੇ ਅਗਲੇ ਦਿਨ ਪਤਾ ਆਪ ਜੀ ਦੇ ਮਨ ਨੇ ਕਹੀ ਜਾਣਾ ਕਿ ਤੂੰ ਸੁੱਤਾ ਨਹੀਂ, ਨੀਂਦ ਨਹੀਂ ਪੂਰੀ ਹੋਈ, ਸੁੱਤਾ ਨਹੀਂ। ਮਨ ਨੇ ਕਹਿਣਾ ਏ ਨਾ। ਤੇ ਫਿਰ ਹੁੰਦਾ ਪਤਾ ਕੀ ਏ? ਫਿਰ ਆਪ ਜੀ ਸੌਂ ਜਾਂਦੇ, ਫਿਰ ਸਿਰ ਪੀੜ ਨਹੀਂ ਹਟੇਗੀ, ਅੱਖਾਂ ਪੀੜ ਨਹੀਂ ਹਟਣਗੀਆਂ। ਅਸੀਂ ਕਈ ਵਾਰਾਂ ਸਾਧੂਆਂ ਦਾ ਅਮਿਤ ਓਜ ਜਿਹੜਾ ਬਲ ਏ, ਓਜ ਹੁੰਦਾ ਆਪ ਜੀ ਜਾਪ ਸਾਹਿਬ ਚ ਪੜ੍ਹਦੇ ਹੋ ਅਮਿਤ ਓਜ, ਅਮਿਤ ਓਜ, ਓਜ ਹੁੰਦਾ ਬਲ, ਅਮਿਤ ਹੁੰਦਾ ਆ ਮਿਣਵਾ, ਜਿਹਨੂੰ ਮਿਣਿਆ ਨਾ ਜਾ ਸਕੇ। ਉਹ ਜਦੋਂ ਕਈ ਵਾਰਾਂ ਵਰਤਦੇ ਨੇ, ਗੁਰੂ ਪਿਤਾ ਵੀ ਵਰਤਦੇ ਨੇ, ਉੱਥੇ ਉੱਥੇ ਮਨ ਮਤ ਦੀ ਬੰਦਸ਼ ਨਹੀਂ ਏ, ਉਹ ਬਿਲਕੁਲ ਖੁੱਲ੍ਹਾ ਏ, ਉੱਥੇ ਸ਼ਕਤੀ ਦੇ ਖੁੱਲ੍ਹੇ ਭੰਡਾਰੇ ਨੇ। ਆਪ ਜੀ ਵੀ ਜਦੋਂ ਆਪਣੀ ਮਨ ਮਤ ਤੋਂ ਪਾਰ ਜਾਂਦੇ ਹੋ ਤੇ ਜਿਹੜੀ ਆਪ ਜੀ ਦੇ ਪਰਮਾਤਮਾ ਦੀ ਪਿਤਾ ਦੀ ਖੁੱਲ੍ਹੀ ਸ਼ਕਤੀ ਏ ਨਾ, ਜਿਹਦੀ ਕੋਈ ਗਿਣਤੀ ਮਿਣਤੀ ਨਹੀਂ, ਆਪ ਜੀ ਦਾ ਉਹਦੇ ਨਾਲ ਸੰਪਰਕ ਹੁੰਦਾ ਏ। ਆ ਕਈ ਵਾਰਾਂ ਜੀਵ ਪਾਗਲ ਹੋ ਜਾਂਦਾ, ਉਹਦਾ ਮਨ ਮਨ ਜਿਹੜਾ ਏ ਉਹ ਟੁੱਟ ਜਾਂਦੀਆਂ ਮਨ ਮਤਾਂ, ਤੇ ਉਹ ਜਿਹੜੀ ਭਾਰ ਤੁਸੀਂ ਨਹੀਂ ਚੁੱਕ ਸਕਦੇ ਉਹ ਆਰਾਮ ਨਾਲ ਚੁੱਕ ਲਏਗਾ। ਕਿਉਂ? ਕਿਉਂਕਿ ਉਹਦੇ ਮਨ ਨੇ ਉਹਨੂੰ ਨਹੀਂ ਕਹਿਣਾ ਕਿ ਤੇਰਾ ਲੱਕ ਟੁੱਟ ਜਾਣਾ ਹੀ, ਭਾਰ ਜ਼ਿਆਦਾ ਹੋ ਗਿਆ। ਕਿਉਂਕਿ ਇਹ ਵੀ ਆਪ ਜੀ ਦੇ ਮਨ ਨੇ ਇੱਕ ਬੰਦਸ਼ ਰੱਖੀ ਏ ਕਿ ਇੰਨਾ ਭਾਰ ਮੈਂ ਚੁੱਕ ਸਕਦਾ। ਉਹ ਤੋਂ ਜ਼ਿਆਦਾ ਹੋਣ ਲੱਗਾ ਤੇ ਮਨ ਨੇ ਉਸੇ ਵੇਲੇ ਮੈਸੇਜ ਦੇਣਾ ਸ਼ੁਰੂ ਕਰ ਦੇਣਾ ਕਿ ਜ਼ਿਆਦਾ ਹੋ ਗਿਆ। ਤੇ ਸੱਚ ਇਹ ਟੁੱਟ ਵੀ ਜਾਂਦਾ ਏ, ਮਨ ਕਹੇਗਾ ਤੇ ਟੁੱਟੇਗਾ, ਕਿਉਂਕਿ ਉਧਰੋਂ ਉਹ ਦੂਜਾ ਹਿੱਸਾ ਜੋਤ ਸਰੂਪ ਏ।
ਜਿਸ ਦਿਨ ਆਪ ਜੀ ਮਨ ਮਤ ਤੋਂ ਪਾਰ ਜਾਂਦੇ ਹੋ, ਮਨ ਤੋਂ ਪਾਰ ਜਾਂਦੇ ਹੋ ਤੇ ਜੋਤ ਸਰੂਪ ਦੇ ਅੰਗ ਸੰਗ ਹੁੰਦੇ ਹੋ ਨਾ, ਉੱਥੇ ਸਭ ਕੁਝ ਆ ਮਿਣਵਾ ਏ, ਉਹਨੂੰ ਕਿਸੇ ਸੀਮਾ 'ਚ ਨਹੀਂ ਬੰਨ੍ਹ ਸਕਦੇ। ਆਪ ਜੀ ਦਾ ਦਿਮਾਗ ਕੁਝ ਗੱਲਾਂ ਯਾਦ ਰੱਖ ਸਕਦਾ, ਕੁਝ ਹੀ ਰੱਖ ਸਕਦਾ ਏ ਨਾ। ਹੁਣ ਜਿਸ ਦਿਨ ਆਪਣੇ ਹੀ ਮਾਈਂਡ ਦੇ ਅੰਦਰ, ਆਪਣੇ ਹੀ ਅੰਦਰ ਜਾਂਦੇ ਹੋ ਤੇ ਕਈ ਕਈ ਜਨਮਾਂ ਦੀਆਂ ਜਿਹੜੀਆਂ ਆਪਣੇ ਕਿਹੜੇ ਕਿਹੜੇ ਜਨਮ ਦੇ ਥਰੂ ਲੰਘ ਕੇ ਆਏ ਹੋ, ਉਹ ਸਭ ਆਪ ਜੀ ਨੂੰ ਪਤਾ ਲੱਗ ਜਾਂਦਾ। ਇੱਥੋਂ ਤੱਕ ਦੂਜਾ ਵੀ ਕਿਹੜੇ ਕਿਹੜੇ ਜਨਮਾਂ ਤੋਂ ਲੰਘ ਕੇ ਆਇਆ, ਇਹ ਸਭ ਪਤਾ ਲੱਗ ਜਾਂਦਾ। ਵੈਸੇ ਤੇ ਕੁਝ ਹਰਕਤਾਂ ਬਾਹਰੋਂ ਦੇਖ ਕੇ ਹੀ ਸਰੀਰ ਤੋਂ ਵੀ ਤੁਸੀਂ ਦੱਸ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਸਾਡੇ ਕੋਲ ਇੱਕ ਵਾਰ ਇੱਕ ਜੀ ਆਏ ਸੀ, ਉਹ ਛਾਲਾਂ ਬਹੁਤ ਮਾਰਦੇ ਸੀ, ਕਦੀ ਛਾਲ ਮਾਰ ਕੇ ਉਧਰ ਨੂੰ ਚੰਬੜ ਗਏ, ਕਦੀ ਉਧਰ ਨੂੰ ਚੰਬੜ ਗਏ, ਆਪ ਜੀ ਜਾਣਦੇ ਹੋ। ਤੇ ਸਾਨੂੰ ਇੱਕ ਦਿਨ ਕਹਿਣ ਲੱਗੇ ਵੀ khalsa ji, ਮੈਨੂੰ ਲੱਗਦਾ ਏ ਮੈਂ ਪਿਛਲੇ ਜਨਮ 'ਚ ਬਾਂਦਰ ਸੀ। ਆਪੇ ਹੀ ਕਹਿਣ ਲੱਗੇ, ਬਹੁਤ ਛਾਲਾਂ ਮਾਰਦੇ ਨੇ, ਬਹੁਤ ਚੰਚਲ ਬਿਰਤੀ ਏ। ਤੇ ਫਿਰ ਥੋੜਾ ਚਿਰ ਚੁੱਪ ਕਰਕੇ ਕਹਿਣ ਲੱਗੇ ਕਿ ਜਾਂ ਅਗਲੇ ਜਨਮ 'ਚ ਮੈਂ ਬਾਂਦਰ ਬਣਨਾ, ਪਰ ਇਹ ਦੋ ਗੱਲਾਂ ਜ਼ਰੂਰ ਸੱਚ ਹੋਣੀਆਂ, ਕਿਉਂਕਿ ਮੇਰਾ ਟਿਕਦਾ ਹੀ ਨਹੀਂ, ਮੈਂ ਆਪਣੇ ਆਪ ਨੂੰ ਹੀ ਕਹਿੰਦੇ। ਤੇ ਅਸੀਂ ਹੱਸ ਕੇ ਉਹਨਾਂ ਨੂੰ ਕਿਹਾ ਕਿ ਅਸੀਂ ਥੋੜਾ ਜਿਹਾ ਪਹੇਲੀ ਨੂੰ ਹੋਰ ਉਲਝਾਉਂਦੇ ਹਾਂ, ਤੁਸੀਂ ਇਹ ਸੋਚ ਕੇ ਦੱਸੋ ਕਿ ਪਿਛਲੇ ਜਨਮ 'ਚ ਸੀ, ਅਗਲੇ 'ਚ ਹੋਣਾ, ਜਾਂ ਹੁਣ ਵੀ ਕੁਝ ਹਰਕਤਾਂ ਨੇ, ਹੁਣ ਵੀ ਹੈਗੇ ਹੋ। ਕੁਝ ਚੀਜ਼ਾਂ, ਕੁਝ ਲੱਛਣ, ਕੁਝ ਸੰਸਕਾਰ ਆਪ ਜੀ ਦੇ ਚੱਲਦੇ ਨੇ ਨਾਲ। ਹੁਣ ਸਮਝਣ ਵਾਲੀ ਗੱਲ ਏ, ਆਪ ਜੀ ਜੇ ਇਹ ਚੀਜ਼ ਨੂੰ ਐਵੇਂ ਹੀ ਮੰਨਦੇ ਹੋ ਨਾ, ਅੱਜ ਤੋਂ ਕੁਝ ਸਾਲ ਪਹਿਲਾਂ ਨਿਊਯਾਰਕ ਦੇ ਵਿੱਚ ਇੱਕ ਬੰਦਾ ਹੋਇਆ ਏ ਜਿਹੜਾ ਇੱਥੇ ਬੈਠਿਆਂ ਦੀ ਜਿਹੜਾ ਏ ਉਹ ਵੇਖ ਸਕਦਾ ਸੀ, ਤੇ ਸਿਰਫ ਵੇਖ ਹੀ ਨਹੀਂ ਸੀ ਸਕਦਾ, ਉਹਦੀਆਂ ਅੱਖਾਂ ਦੇ ਵਿੱਚ ਉਹਦਾ ਫੋਟੋ ਵੀ ਬਣ ਜਾਂਦੀ ਸੀ, ਤੇ ਉਹਦੀਆਂ ਅੱਖਾਂ ਦੀਆਂ ਬੜੀਆਂ ਫੋਟੋਆਂ ਲਈਆਂ ਗਈਆਂ। ਆਪ ਜੀ ਇੰਟਰਨੈਟ ਤੇ ਦੇਖ ਲੈਣਾ, ਡੈਟ ਸੀਰੀਓ ਉਸ ਬੰਦੇ ਦਾ ਨਾਮ ਹੈ, ਆਪ ਜੀ ਨੂੰ ਨਾਮ ਵੀ ਦੱਸ ਦਿੰਨੇ ਆ। ਆਪਣੀ ਕੋਈ ਗੁਰਸਿੱਖ ਵੀਰ ਇੰਗਲੈਂਡ ਗਏ ਸੀ ਤੇ ਇੱਕ ਗੋਰਾ ਏ ਇੰਗਲੈਂਡ ਦਾ, ਉਹ ਸੁਣ ਸਕਦਾ ਏ, ਦਰਬਾਰ ਸਾਹਿਬ ਦਾ ਕੀਰਤਨ ਇੰਗਲੈਂਡ ਬੈਠਾ ਸੁਣ ਸਕਦਾ ਏ ਅੱਠ ਮਿੰਟ ਤੱਕ, ਪਰ ਸ਼ਕਤੀ ਜ਼ਿਆਦਾ ਨਹੀਂ ਏ, ਸਿਰਫ ਅੱਠ ਮਿੰਟ ਤੱਕ। ਪਤਾ ਕਿਵੇਂ? ਉਹ ਜਿਹੜੇ ਗੁਰਸਿੱਖ ਇੱਥੋਂ ਗਏ ਸੀ ਪ੍ਰਚਾਰ, ਉਹਨਾਂ ਨੂੰ ਘਰ ਲੈ ਗਿਆ ਤੇ ਘਰ ਲਿਜਾ ਕੇ ਉਹਨੇ ਜਦੋਂ ਬਿਠਾਇਆ ਤੇ ਸਾਹਮਣੇ ਦਰਬਾਰ ਸਾਹਿਬ ਦੀ ਤਸਵੀਰ ਲੱਗੀ ਸੀ। ਜਦੋਂ ਤਸਵੀਰ ਲੱਗੀ ਨੂੰ ਦੇਖਿਆ ਤੇ ਉਹਨਾਂ ਨੇ ਗੁਰਸਿੱਖਾਂ ਨੇ ਪੁੱਛਿਆ, ਸਮਾਂ ਜ਼ਿਆਦਾ ਤਾਂ ਨਹੀਂ ਹੋਈ ਗਿਆ? ਮਾਤਾਵਾਂ ਤੁਰੀਆਂ ਜਾਂਦੀਆਂ, ਇੱਥੋਂ ਨਹੀਂ ਦਿਖਦਾ।
ਸੱਤ ਜੀ। ਵੈਸੇ ਗੁਰੂ ਤੋਂ ਜ਼ਰੂਰੀ ਆਪ ਜੀ ਵਾਸਤੇ ਕੁਝ ਨਹੀਂ ਹੁੰਦਾ, ਇਹ ਗੱਲ ਯਾਦ ਰੱਖਣੀ। ਇਧਰ ਧਿਆਨ ਦਵੋ, ਜਿਸ ਸਤਿਗੁਰੂ ਨੇ ਸਾਰੇ ਕਾਰਜ ਰਾਸ ਕਰ ਦੇਣੇ ਨੇ ਨਾ, ਉਹਦੇ ਤੋਂ ਜ਼ਰੂਰੀ ਕੋਈ ਨਹੀਂ ਹੁੰਦਾ। ਇੱਕ ਦਿਨ ਤੇ ਆਪ ਜੀ ਨੇ ਚਲੇ ਹੀ ਜਾਣਾ, ਕਿਸੇ ਨੇ ਬੈਠੇ ਰਹਿਣਾ ਇੱਥੇ। ਪਰ ਕੌਣ ਸਮਝਾਵੇ, ਇੱਥੋਂ ਤੱਕ ਪਹੁੰਚ ਗਏ ਆ ਕਿ ਸਾਨੂੰ ਆਪਣਾ ਹੀ ਕੋਈ ਫਿਕਰ ਨਹੀਂ ਹੈ। ਇੱਥੋਂ ਤੱਕ ਪਹੁੰਚ ਗਏ ਆ, ਕੋਈ ਫਿਕਰ ਨਹੀਂ ਹੈ ਆਪਣਾ। ਚਲੋ ਵਾਪਸ ਆਈਏ ਉਸ ਅੰਗਰੇਜ਼ ਨੂੰ। ਜਦੋਂ ਉਹ ਆਇਆ ਤੇ ਉਹਨੇ ਪੁੱਛਿਆ ਕਿ ਇਹ ਉਹਨਾਂ ਗੁਰਸਿੱਖਾਂ ਨੂੰ ਕਿ ਇਹ ਫੋਟੋ ਵੱਲ ਦੇਖ ਕੇ ਆਪ ਜੀ ਨੂੰ ਕੀ ਲੱਗਦਾ? ਤੇ ਕਹਿੰਦੇ ਕਿ ਮੈਂ ਕਹਿ ਦਿੱਤਾ ਕਿ ਮੈਨੂੰ ਇਦਾਂ ਲੱਗਦਾ ਜਿੱਦਾਂ ਮੈਂ ਉੱਥੇ ਹੀ ਚਲਿਆ ਗਿਆ ਹੋਵਾਂ। ਕਹਿੰਦੇ ਜੇ ਚਲਿਆ ਗਿਆ ਏ ਤੇ ਫਿਰ ਦੱਸ ਉੱਥੇ ਕੀਰਤਨ ਕਿਹੜਾ ਇਸ ਵੇਲੇ ਹੁੰਦਾ ਪਿਆ? ਉਦੋਂ ਕੀਰਤਨ ਇਦਾਂ ਨਹੀਂ ਸੀ ਆਉਂਦਾ ਟੀਵੀ ਤੇ, ਇੰਟਰਨੈਟ ਤੇ। ਤੇ ਕਹਿੰਦੇ ਮੈਂ ਬੜਾ ਹੈਰਾਨ ਹੋਇਆ ਤੇ ਕਹਿੰਦੇ ਮੈਂ ਫਿਰ ਸੱਚ ਬੋਲਣਾ ਪਿਆ, ਸ਼ਰਮਿੰਦਾ ਵੀ ਹੋਇਆ ਤੇ ਮੈਂ ਕਿਹਾ ਕਿ ਨਹੀਂ, ਮੈਂ ਉਵੇਂ ਹੀ ਕਹਿ ਦਿੱਤਾ ਸੀ। ਵੇਖੋ ਇਹ ਸੁਣੇ ਸੁਣਾਏ ਬੋਲ ਨੇ, ਚੰਗੇ ਬੜੇ ਲੱਗਦੇ ਆ। ਹੁਣ ਕੀਰਤਨੀਏ ਪਹਿਲਾਂ ਬੜਾ ਕਹਿੰਦੇ ਹੁੰਦੇ ਸੀ ਕਿ ਪਰਮਾਤਮਾ ਕਰੇ ਕੀਰਤਨ ਕਰਦਿਆਂ ਕਰਦਿਆਂ ਹੀ ਸਾਡੀ ਜਾਨ ਨਿਕਲ ਜਾਵੇ। ਉਹ ਇੱਕ ਫੌਜਾਂ ਚੜ੍ਹਾਈ ਕਰ ਗਈਆਂ, ਆਪ ਜੀ ਨੇ ਵੀਡੀਓ ਦੇਖੀ ਏ। ਉਸ ਦਿਨ ਤੋਂ ਬਾਅਦ ਤੁਸੀਂ ਕਦੀ ਕਿਸੇ ਕੋਲੋਂ ਸੁਣਿਆ? ਉਹ ਚੜ੍ਹਾਈ ਕੀ ਕਰ ਗਿਆ ਕੀਰਤਨ ਕਰਦਾ ਕਰਦਾ? ਹੈ ਵੀ ਹੈਰਾਨੀ ਦੀ ਗੱਲ, ਚੰਗਾ ਭਲਾ ਜੀਵ ਕੀਰਤਨ ਕਰਦਾ ਏ, ਪਿੱਛੋਂ ਜਿਵੇਂ ਲਾਈਟ ਹੀ ਚਲੀ ਜਾਂਦੀ, ਕਿਸੇ ਨੇ ਖੋਹ ਲਿਆ ਸਾਰਾ ਕੁਝ ਹੀ, ਉੱਥੇ ਹੀ ਸਰੀਰ ਰਹਿ ਗਿਆ ਪਿਆ। ਇੱਕ ਦਿਨ ਇਹੋ ਹੀ ਹੋਣਾ ਏ। ਤੇ ਉਸ ਦਿਨ ਤੋਂ ਬਾਅਦ ਕੀਰਤਨੀਆਂ ਨੇ ਵੀ ਕਹਿਣਾ ਬੰਦ ਕਰ ਦਿੱਤਾ। ਉਹ ਕਹਿੰਦੇ ਬੜੀ ਲਾਗੇ ਹੋ ਕੇ ਕਈ ਵਾਰਾਂ ਸੁਣ ਲੈਂਦਾ, ਕੌਣ ਸਮਝਾਵੇ ਖਸਮੋ, ਉਹਦੀ ਹਜ਼ੂਰੀ 'ਚ ਹੀ ਤੇ ਕੀਰਤਨ ਕਰਦੇ ਹੋ। ਕਹਿੰਦੇ ਉਹ ਸਿੱਖੇ ਸਿੱਖੇ ਬੋਲ ਸੀ, ਮੈਂ ਬੋਲ ਦਿੱਤੇ ਤੇ ਹੋਇਆ ਪਤਾ ਕੀ, ਕਹਿੰਦੇ ਮੈਨੂੰ ਸ਼ਰਮਿੰਦਾ ਹੋਣਾ ਪਿਆ, ਮੈਂ ਮਾਫੀ ਮੰਗੀ ਕਿ ਮੈਨੂੰ ਨਹੀਂ ਪਤਾ, ਮੈਂ ਤੇ ਉਵੇਂ ਹੀ ਕਹਿ ਦਿੱਤੇ ਸੀ।
ਤੇ ਕਹਿੰਦੇ ਉਹਨੇ ਕਹਿੰਦੇ ਮੈਂ ਪੁੱਛਿਆ ਕਿ ਤੂੰ ਸੁਣ ਸਕਦਾ ਏ? ਕਹਿੰਦੇ ਉਹਨੇ ਕਿਹਾ ਕਿ ਹਾਂ। ਤੇਰੇ ਤੇ ਤੇ ਪਤਾ ਨਹੀਂ ਤੇਰੇ ਗੁਰੂ ਨੇ ਕਿਰਪਾ ਕੀਤੀ ਕਿ ਨਹੀਂ ਕੀਤੀ, ਪਰ ਮੈਂ ਜਿਹੜੀ ਏ ਉਹ ਕਿਰਪਾ ਥੋੜੀ ਜਿਹੀ ਉਹਦੇ ਕੋਲ ਲੈ ਲਈ। ਸਨਮੁਖ ਦੀ ਗੱਲ ਕਰਦੇ ਨਾ, ਸਨਮੁਖ ਕੀ ਹੁੰਦਾ ਏ? ਸਾਹਮਣੇ ਬਹਿਣ ਵਾਲਾ। ਇੱਕ ਮਨਮੁਖ ਏ, ਮਨ ਦੇ ਮਗਰ। ਤੇ ਬਾਣਿਆਂ ਤੇ ਮਤ ਜਾਇਓ, ਬਾਹਰਲੇ ਲਿਬਾਸ ਤੇ ਮਤ ਜਾਇਓ, ਬਾਹਰ ਦੇ ਸਰੂਪ ਤੇ ਮਤ ਜਾਇਓ, ਕਿਉਂਕਿ ਮਨਮੁਖ ਦਾ ਲਿਬਾਸ ਦੇ ਨਾਲ, ਬਾਣੇ ਦੇ ਨਾਲ ਕੋਈ ਸੰਬੰਧ ਨਹੀਂ ਹੈ। ਅਸੀਂ ਬੜੇ ਦੇਖੇ ਨੇ ਜਿਹੜੇ ਹੈ ਤੇ ਬਾਣੇ ਪਾਏ ਨੇ, ਪਰ ਮਨਮੁਖ ਨੇ, ਰੱਜ ਕੇ ਮਨਮੁਖ ਨੇ। ਗੁਰਮੁਖ ਦਾ ਉਹਨਾਂ ਨੂੰ ਦੂਰ ਦੂਰ ਤੱਕ ਕੋਈ ਪਤਾ ਵੀ ਨਹੀਂ ਹੁੰਦਾ ਕੀ ਹੈ। ਇੱਥੇ ਤੇ ਜੋ ਜਿਹੜਾ ਗੁਰੂ ਦੇ ਸਨਮੁਖ ਹੋਏਗਾ, ਜਿਹੜਾ ਉਹਦਾ ਹੋਏਗਾ, ਤੇ ਉਹ ਪਤਾ ਆਵਾਜ਼ ਮਾਰ ਕੇ ਗੁਰੂ ਪਿਤਾ ਕੀ ਕਹਿੰਦੇ ਨੇ? ਆਵਾਜ਼ ਮਾਰਦੇ ਆਪ ਜੀ ਨੂੰ ਕਿ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ, ਸਭ ਕੁਝ ਤੇਰਾ ਹੋਏਗਾ। ਤੇ ਉਸ ਗੋਰੇ ਨੇ ਇਹ ਗੱਲ ਕਹੀ, ਕਹਿੰਦੇ ਮੈਂ ਦਰਬਾਰ ਸਾਹਿਬ ਗਿਆ ਸੀ ਮਿੱਤਰਾਂ ਦੇ ਨਾਲ india ਘੁੰਮਣ ਵਾਸਤੇ, ਤੇ ਮੈਂ ਜਦੋਂ ਕੀਰਤਨ ਸੁਣਦਾ ਪਿਆ ਸੀ ਨਾ ਪਰਕਰਮਾ 'ਚ ਬਹਿ ਕੇ, ਤੇ ਕਹਿੰਦੇ ਮੈਨੂੰ ਚੰਗਾ ਬੜਾ ਲੱਗਾ। ਤੇ ਬਾਕੀ ਮਿੱਤਰ ਕਹਿਣ ਕਿ ਜਲਿਆਂ ਵਾਲੇ ਬਾਗ ਜਾਣਾ, ਫਲਾਣੀ ਜਗ੍ਹਾ ਤੇ ਜਾਣਾ, ਤੇ ਮੈਂ ਕਿਹਾ ਮੇਰਾ ਇੱਥੇ ਬੜੀ ਸ਼ਾਂਤੀ ਏ, ਮੈਨੂੰ ਇੱਥੇ ਹੀ ਰਹਿਣ ਦਿਓ। ਤੇ।